ਮੇਰਾ ਨਾਮ ਮਨਰੀਤ ਕੌਰ ਆ ਤੇ ਕੁਝ ਅਣਪਛਾਤੇ ਲੋਕ ਨੌਜਵਾਨ ਜਿਹੜੇ ਸਾਡੀ ਸ਼ਾਪ ਤੇ ਆ ਕੇ ਉਹਨਾਂ ਨੇ ਭੰਨ ਤੋੜ ਕੀਤੀ।
ਕਿਹੜੀ ਚੀਜ਼ ਦੀ ਜਗ੍ਹਾ ਤੁਹਾਡੀ ਸ਼ੋਪ ਹੈ, ਕਿਸ ਚੀਜ਼ ਦਾ ਤੁਹਾਡਾ ਕੰਮ ਹੈ?
ਸਾਡਾ ਫਾਸਟ ਫੂਡ ਦਾ ਦੁਕਾਨ ਆ ਤੇ ਮਜੀਠਾ ਰੋਡ ਦੇ ਉੱਪਰ ਸਾਡੀ ਸ਼ਾਪ ਆ। ਤੇ ਜਦੋਂ ਮੈਨੂੰ ਸ਼ੋਰ ਸ਼ਰਾਬਾ ਮਤਲਬ ਸੁਣਿਆ, ਮੈਂ ਨੀਚੇ ਭੱਜੀ ਆਈ ਆ ਤੇ ਕੁਝ ਅਣਪਛਾਤੇ ਨੌਜਵਾਨ, ਮਤਲਬ ਤਿੰਨ ਜਾਣੇ ਸੀਗੇ, ਉਹਨਾਂ ਨੇ ਆ ਕੇ ਮੇਰੇ ਹਸਬੰਡ ਨੂੰ ਮਤਲਬ ਨੀਚੇ ਸੁੱਟਿਆ ਹੋਇਆ ਸੀਗਾ, ਉਹਨਾਂ ਤੇ ਲੱਤਾਂ ਚਲਾ ਰਹੇ ਸੀਗੇ, ਉਹਨਾਂ ਦੀ ਪਗੜੀ ਵਗੈਰਾ ਸਾਰੀ ਮਤਲਬ ਉਤਾਰੀ ਹੋਈ ਸੀ, ਗਲ 'ਚ ਉਹਨਾਂ ਦੇ ਪਗੜੀ ਪਈ ਹੋਈ ਸੀਗੀ, ਠੀਕ ਹੈ, ਮਤਲਬ ਅੱਧੀ ਪਗੜੀ ਉਹਨਾਂ ਦੀ ਨੀਚੇ ਰੁਲੀ ਹੋਈ ਸੀ, ਅੱਧੀ ਉਹਨਾਂ ਦੇ ਗਲ ਦੇ ਵਿੱਚ ਸੀਗੀ। ਉਹਨਾਂ ਨੇ ਮਤਲਬ ਇਹਨਾਂ ਦੇ ਢਿੱਡ 'ਚ ਲੱਤਾਂ ਮਾਰ ਰਹੇ ਸੀਗੇ, ਮੁੱਕੇ ਚਲਾ ਰਹੇ ਸੀਗੇ। ਫਿਰ ਉਹਨਾਂ ਨੂੰ ਆ ਕੇ ਮੈਂ ਮਤਲਬ ਧੱਕੇ ਦਿੱਤੇ, ਪਰ ਫਿਰ ਵੀ ਉਹਨਾਂ ਨੇ ਮੇਰੀ ਬਾਂਹ ਫੜੀ, ਮਤਲਬ ਮੈਨੂੰ ਵੀ ਉਹਨਾਂ ਨੇ ਧੱਕੇ ਦੇਣੇ ਸ਼ੁਰੂ ਕਰ ਦਿੱਤੇ।
ਟੋਟਲ ਕਿੰਨੇ ਨੌਜਵਾਨ ਸੀ?
ਪਹਿਲੇ ਤੇ ਉਹ ਤਿੰਨ ਜਾਣੇ ਆਏ, ਉਸ ਤੋਂ ਬਾਅਦ ਉਹ ਫਿਰ ਧਮਕੀ ਦੇ ਕੇ ਗਏ ਕਿ ਅਸੀਂ ਦੁਬਾਰਾ ਆਉਂਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਉਹ 9 ਕੁ ਵਜੇ ਦੇ ਕਰੀਬ ਤਿੰਨ ਗੱਡੀਆਂ ਭਰ ਕੇ ਆਈਆਂ, ਘੱਟੋ ਘੱਟ ਨਹੀਂ 20-25 ਜਾਣੇ ਸੀਗੇ। ਫਿਰ ਆ ਕੇ ਉਹਨਾਂ ਨੇ ਉਸ ਤੋਂ ਬਾਅਦ ਤੇ ਆਪਾਂ ਆਪਣੇ ਮੈਂ ਹੀ ਮਤਲਬ ਉੱਪਰ ਚਲੇ ਗਏ ਆਪਣੇ ਘਰ, ਕਿਉਂਕਿ ਇਹ ਇਕੱਲੇ ਸੀਗੇ ਉਸ ਟਾਈਮ ਦੇ ਉੱਪਰ ਤੇ ਉਹ ਸਾਨੂੰ ਇਹ ਸੀਗਾ ਕਿ ਕਿਤੇ ਲੱਤ ਬਾਂਹ ਜਾਂ ਕੋਈ ਜਾਨੀ ਨੁਕਸਾਨ ਨਾ ਕਰਨ।
ਦੁਕਾਨ ਦੀ ਵੀ ਭੰਨ ਤੋੜ ਕੀਤੀ ਗਈ?
ਹਾਂਜੀ, ਦੁਕਾਨ ਦੀ ਸਾਰੀ ਭੰਨ ਤੋੜ ਕੀਤੀ, ਸਾਡਾ ਮੋਟਰਸਾਈਕਲ ਤੱਕ ਸੁੱਟਿਆ ਉਹਨਾਂ ਨੇ, ਲੱਤਾਂ ਮਾਰ ਮਾਰ ਕੇ ਸਾਡੇ ਟੇਬਲ ਤੋੜ ਗਏ ਆ, ਸਾਡੀ ਕਾਫੀ ਜ਼ਿਆਦਾ ਨੁਕਸਾਨ ਕਰਕੇ ਗਏ ਸਾਡੀ ਦੁਕਾਨ ਦਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਕੱਲ
ਉਹਨਾਂ ਕੋਲ ਹਥਿਆਰ ਵਗੈਰਾ ਵੀ ਕੋਈ ਹੈਗੇ?
ਹਾਂਜੀ, ਉਹਨਾਂ ਕੋਲੋਂ ਹਥਿਆਰ ਸੀਗੇ, ਜਿਵੇਂ ਉਹਨਾਂ ਨੇ ਡੰਡੇ ਡੁੰਡੇ ਕਾਫੀ ਸਾਰੇ ਫੜੇ ਹੋਏ ਸੀਗੇ। ਮਤਲਬ ਉਹ ਪੂਰੀ ਪਲੈਨਿੰਗ ਦੇ ਨਾਲ, ਤਿਆਰੀ ਦੇ ਨਾਲ ਆਏ ਸੀਗੇ ਕਿ ਇਹਨਾਂ ਨੂੰ ਆਪਾਂ ਕੁਛ ਨਾ ਕੁਛ ਜਾਣ ਹਾਂਜੀ।
ਸੀਸੀਟੀਵੀ ਵਗੈਰਾ ਕੋਈ ਹੈਗੀ? ਸੀਸੀਟੀਵੀ ਵਗੈਰਾ ਕੋਈ ਹੈਗੀ ਸਾਹਮਣੇ ਜੀ?
ਹਾਂਜੀ ਸਰ, ਸਾਡੇ ਕੋਲੋਂ ਸਾਡੇ ਆਲਰੇਡੀ ਕੈਮਰਾ ਲੱਗਾ ਹੋਇਆ ਵਾ ਸਾਡੇ।
ਸੀਸੀਟੀਵੀ ਪੁਲਿਸ ਪ੍ਰਸ਼ਾਸਨ ਨੂੰ ਤੁਹਾਡੇ ਵੱਲੋਂ ਦਿੱਤੀ ਗਈ ਹੈ?
ਹਾਂਜੀ, ਸਾਡੇ ਵੱਲੋਂ ਦਿੱਤੀ ਗਈ ਹੈ, ਪਰ ਹਾਲੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਪੁਲਿਸ ਵੱਲੋਂ ਕੋਈ ਵੀ ਮਤਲਬ ਕੋਈ ਉਹਨਾਂ ਵੱਲੋਂ ਕੁਝ ਨਹੀਂ ਪਤਾ ਲੱਗਾ ਸਾਨੂੰ ਅਜੇ ਤੱਕ ਕਿ ਕੀ ਕੁਝ ਕਰ ਰਹੀ ਹੈ ਪੁਲਿਸ ਕਿ ਨਹੀਂ ਕਰ ਰਹੀ।
ਹਾਂਜੀ ਸਰ, ਮੇਰਾ ਨਾਮ ਅਮਨਦੀਪ ਸਿੰਘ ਹੈ, ਮੈਂ ਦਸ਼ਮੇਸ਼ ਐਵਨਿਊ ਦਾ ਰਹਿਣ ਵਾਲਾ ਵਾਂ। ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ, ਪਰਸੋਂ ਰਾਤ ਇੱਥੇ ਅਣਪਛਾਤੇ ਲੋਕੀ ਆਏ ਆ ਗੱਡੀ ਲਾ ਕੇ ਤੇ ਸ਼ਰਾਬ ਪੀਣ ਡੇ ਸੀਗੇ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਗੱਡੀ ਗਾਂਹ ਕਰ ਲਓ, ਵੀ ਮੇਰਾ ਰੈਸਟੋਰੈਂਟ ਦੇ ਅੱਗੇ ਤੁਸੀਂ ਗੱਡੀ ਲਾਈ ਆ ਤੇ ਰਸਤਾ ਬਲੌਕ ਕੀਤਾ ਪਿਆ ਵਾ, ਤੇ ਇਸੇ ਗੱਲੋਂ ਨਾ।
ਤੁਹਾਡਾ ਕਿਸ ਚੀਜ਼ ਦਾ ਕੰਮ ਸੀ ਭਾਜੀ?
ਮੇਰਾ ਭਾਜੀ ਫਾਸਟ ਫੂਡ ਦਾ ਕੰਮ ਜੇ, ਇੱਥੇ ਰੈਸਟੋਰੈਂਟ ਹੈਗਾ।
ਹਾਂਜੀ, ਉਹ ਮੁੰਡੇ ਕੀ ਕਰ ਰਹੇ ਸੀ ਗੱਡੀ ਦੇ?
ਭਾਜੀ, ਉਹ ਇੱਥੇ ਗੱਡੀ ਲਾ ਕੇ ਤੇ ਗੋਲਗੱਪੇ ਖਾਣ ਆਇਆ ਸੀ ਤੇ ਸ਼ਰਾਬ ਪੀਤੀ ਹੋਈ ਸੀ ਉਹਨੇ ਕਾਫੀ। ਤੇ ਮੈਂ ਉਹਨੂੰ ਕਿਹਾ ਵੀ ਤੂੰ ਗੱਡੀ ਗਾਂਹ ਕਰ ਲੈ, ਤੇ ਇਸੇ ਕਰਕੇ ਮੇਰੇ ਨਾਲ ਔਖਾ ਹੋ ਗਿਆ। ਮੈਨੂੰ ਕਹਿਣ ਲੱਗ ਪਿਆ ਵੀ ਮੈਂ ਤੇ ਗੱਡੀ ਨਹੀਂ ਕਰਨੀ ਪਿੱਛੇ, ਤੇਰੇ 'ਚ ਹਿੰਮਤ ਹੈਗੀ ਤੇ ਕਰਾ ਲਾ।
ਅੱਛਾ ਜੀ।
ਤੇ ਫਿਰ ਕਹਿੰਦਾ ਵੀ ਕੋਈ ਨਾ, ਤੈਨੂੰ ਮੈਂ ਦੱਸਦਾ ਗੱਡੀ ਕਿੱਦਾਂ ਗਾਂਹ ਪਿਛਾਂਹ ਕਰੀਦੀ ਆ। ਤੇ ਕਹਿੰਦਾ ਇੱਥੇ ਰੁਕ, ਮੈਂ ਮਤਲਬ ਮੁੰਡੇ ਸੱਦਣ ਲੱਗ ਪਿਆ ਉਹ।
ਅੱਛਾ, ਉਸ ਟਾਈਮ ਉਹਨੇ ਮੁੰਡੇ ਆਪ ਕਿੰਨੇ ਬੰਦੇ ਸੀ ਤੇ ਬਾਅਦ 'ਚ ਕਿੰਨੇ ਮੁੰਡੇ ਸੱਦੇ?
ਆਪ ਪਹਿਲਾਂ ਇਕੱਲਾ ਸੀਗਾ ਤੇ 5 ਮਿੰਟ ਬਾਅਦ ਇੱਕ ਬੰਦਾ ਆਇਆ ਜੇ ਉਹਦੇ ਕੋਲ।
ਹਾਂਜੀ।
ਤੇ ਉਹਦਾ ਪਤਾ ਨਹੀਂ ਸਾਲਾ ਸੀਗਾ, ਦੋਵੇਂ ਜੀਜਾ ਸਾਲਾ ਸੀਗੇ ਤੇ ਨਾਲ ਉਹਦੀ ਮਾਤਾ ਸੀ। ਤੇ ਉਹ ਸਾਲਾ ਜਿਹੜਾ ਆਇਆ ਤੇ ਉਹ ਆਣ ਕੇ, ਮੈਂ ਉਹਦੇ ਨਾਲ ਨਾਰਮਲ ਗੱਲ ਕਰਨ ਲੱਗਾ ਸੀ ਤੇ ਉਹਨੇ ਆਣ ਕੇ ਮੈਨੂੰ ਧੌਣੋਂ ਫੜ ਕੇ ਤੇ ਥੱਲੇ ਸੁੱਟਤਾ। ਤੇ ਬਾਅਦ 'ਚ ਮੇਰੇ ਤੇ ਕੁਰਸੀਆਂ ਕਰਸੀਆਂ ਮਾਰਨ ਲੱਗ ਪਿਆ, ਮੇਰੀ ਪੱਗ ਲਾਹਤੀ। ਤੇ ਫਿਰ ਉਨੀ ਦੇਰ ਨੂੰ ਜੀਜਾ ਵੀ ਨਾਲ ਆ ਗਿਆ ਤੇ ਉਹ ਵੀ ਦੋਵਾਂ ਨੇ ਆਣ ਕੇ ਮੇਰੇ ਹੱਥੀਂ ਪੈ ਗਏ ਆ ਤੇ ਵਾਹਵਾ ਮੁੱਕੇ ਮਾਕੇ ਮਾਰੇ ਮਤਲਬ ਕਿ।
ਸਮਝਦੇ ਨਹੀਂ ਕਿ ਤੁਹਾਡੇ ਦਸਤਾਰ ਦੀ ਵੀ ਬੇਅਦਬੀ ਕੀਤੀ, ਤੁਹਾਡੀ ਦੁਕਾਨਦਾਰੀ ਵੀ ਖਰਾਬ ਕੀਤੀ, ਤੋੜ ਭੰਨ ਕੀਤੀ?
ਹਾਂਜੀ, ਬਹੁਤ ਜ਼ਿਆਦਾ, ਮਤਲਬ ਦੁਕਾਨ ਦੀ ਵੀ ਮੇਰੀ ਭੰਨ ਤੋੜ ਕਰਕੇ ਗਏ ਜੇ। ਫਿਰ ਜੋ ਸਿੱਖਾਂ ਦੀ ਪਹਿਚਾਣ ਹੁੰਦੀ ਹੈ ਪਗੜੀ, ਫਿਰ ਪਗੜੀ ਦੀ ਬੇਅਦਬੀ ਕਰਕੇ ਗਏ ਹੈ। ਉਹ ਮੇਰੇ ਜਿੱਥੋਂ ਤੱਕ ਮੈਨੂੰ ਲੱਗਦਾ ਬਾਹਮਣ ਸੀਗੇ।
ਅੱਛਾ ਜੀ।
ਮਤਲਬ ਕਿ ਉਹਨਾਂ ਵਿੱਚੋਂ ਸਿੱਖ ਬੰਦਾ ਕੋਈ ਨਹੀਂ ਹੈਗਾ। ਤੇ ਮੇਰੇ ਪੱਗ ਦੀ ਵੀ ਬੇਅਦਬੀ ਕਰਕੇ ਗਏ ਹੈ।
ਸਮਝ ਕਿੰਨੀ ਵੱਡੀ ਮੰਦਭਾਗੀ ਘਟਨਾ ਸਮਝਦੇ ਹੋ, ਜਿਵੇਂ ਇਹਨਾਂ ਨੇ ਦਸਤਾਰ ਦੀ ਬੇਅਦਬੀ ਕੀਤੀ ਹੈ, ਦੁਕਾਨਦਾਰੀ ਖਰਾਬ ਕੀਤੀ?
ਇਹ ਤਾਂ ਮੈਂ ਬਹੁਤ ਵੱਡੀ ਸਮਝਦਾ ਵਾਂ ਵੀ ਬਹੁਤ ਮਾੜਾ ਕਰਕੇ ਗਏ ਆ, ਵੀ ਜਿਸ ਤਰ੍ਹਾਂ ਵੇਖੋ ਮੇਰੀ ਰੋਜੀ ਰੋਟੀ ਆ, ਰੋਜੀ ਰੋਟੀ ਤੇ ਲੱਤ ਮਾਰ ਕੇ ਗਏ ਆ। ਮਤਲਬ ਕਿ ਜਿਨ੍ਹਾਂ ਨੂੰ ਖਾਣ ਦੀ ਕਦਰ ਨਹੀਂ ਹੈਗੀ, ਖਾਣਾ ਥੱਲੇ ਖਿਲਰਿਆ ਪਿਆ ਸੀ ਸਾਰਾ, ਜੋ ਬਾਹਰ ਸਮਾਨ ਪਿਆ ਸੀਗਾ ਸਾਰਾ ਥੱਲੇ ਖਿਲਾਰ ਗਏ। ਫਿਰ ਪੱਗ ਦੀ ਵੀ ਨਹੀਂ ਬੇਅਦਬੀ ਕੀਤੀ ਆ। ਤੇ ਮੈਂ ਸਿੱਖਾਂ ਭਰਾਵਾਂ ਨੂੰ ਵੀ ਇਹੋ ਕਹਿਣਾ ਚਾਹੁੰਦਾ ਵਾਂ ਵੀ ਇਹੋ ਜਿਹੇ ਬੰਦਿਆਂ ਦੇ ਸਖਤ ਬੰਦਾ ਐਕਸ਼ਨ ਲਵੇ, ਜਿਨ੍ਹਾਂ ਨੂੰ ਮਾਸਾ ਕਦਰ ਨਹੀਂ ਹੈਗੀ ਪਗੜੀ ਦੀ। ਮਤਲਬ
ਜਥੇਬੰਦੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਥੇਬੰਦੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਉਹਨੇ ਤੁਹਾਡੀ ਦਸਤਾਰ ਦੀ ਬੇਅਦਬੀ ਕੀਤੀ, ਜਥੇਬੰਦੀਆਂ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਜਥੇਬੰਦੀਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਵੀ ਇਹੋ ਜਿਹੇ ਬੰਦਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਇਹਨਾਂ ਨੂੰ ਇੱਕ ਵਾਰੀ ਐਸਾ ਸਬਕ ਸਿਖਾਉਣਾ ਚਾਹਵੇ ਕਿ ਅਗਲਾ ਬੰਦਾ ਅਗਲੇ ਕਿਸੇ ਦੇ ਵੀ ਸਿੱਖ ਬੰਦੇ ਦੀ ਦਸਤਾਰ ਨੂੰ ਹੱਥ ਲਾਉਣ ਲੱਗੇ 100 ਵਾਰੀ ਸੋਚੇ, ਵੀ ਇਹਨਾਂ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ।
ਤੁਹਾਡੇ ਤੇ ਹੀ ਹਮਲਾ ਕੀਤਾ ਕਿ ਤੁਹਾਡੇ ਹੋਰ ਵੀ ਕਿਸੇ ਨੇ?
ਮੇਰੀ ਵਾਈਫ ਤੇ ਵੀ ਹਮਲਾ ਕੀਤਾ ਜੀ। ਮੇਰੀ ਵਾਈਫ ਸੀਗੇ ਨਾਲ, ਉਹ ਜਦੋਂ ਵਾਹਵਾ ਸ਼ੋਰ ਸ਼ਰਾਬਾ ਹੋਇਆ ਤੇ ਵਾਈਫ ਮੇਰੇ ਉੱਪਰੋਂ ਸੁਣ ਕੇ ਥੱਲੇ ਆ ਗਏ ਤੇ ਥੱਲੇ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ 8:30 ਵਜੇ ਦਾ ਟਾਈਮ ਜੇ।
ਤੇ ਤੁਸੀਂ ਹੋਰ ਵੀ ਕੋਈ ਹੈਗਾ ਸੀ, ਕੋਈ ਵਰਕਰ ਵੀ ਸੀ ਤੁਹਾਡਾ ਕੋਈ ਕੰਮ?
ਹਾਂਜੀ, ਮੇਰਾ ਵਰਕਰ ਵੀ ਸੀਗਾ, ਉਹਦੇ ਵੀ ਹੱਥੀਂ ਪਏ ਆ, ਉਹਨੇ ਵੀ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਟੋਟਲ ਕਿੰਨੇ ਕੁ ਬੰਦੇ ਸੀ ਭਾਈ ਜਿਨ੍ਹਾਂ ਨੇ ਇਹ ਵਾਰਦਾਤ?
ਟੋਟਲ ਪਹਿਲਾਂ ਤੇ ਦੋ ਬੰਦੇ ਸੀਗੇ, ਉਸ ਤੋਂ ਬਾਅਦ ਘੱਟੋ ਘੱਟ ਇਹ ਤਿੰਨ ਗੱਡੀਆਂ ਭਰ ਕੇ ਆਏ ਆ, 25-30 ਜਾਣੇ ਨਿਕਲੇ ਵਿੱਚੋਂ ਮੁੰਡੇ, ਤਾਂ ਸਾਰੇ ਦੇ ਹੱਥਾਂ ਵਿੱਚ ਹਥਿਆਰ ਸੀਗੇ। ਤੇ ਜਿਸ ਤਰ੍ਹਾਂ ਉਹ ਪ੍ਰੋਫੈਸ਼ਨਲੀ ਗੁੰਡੇ ਆ, ਉਹਨਾਂ ਦਾ ਕੰਮ ਹੀ ਇਹੋ ਆ। ਤੇ ਉਹਨੇ ਮੈਨੂੰ ਇੱਥੋਂ ਤੱਕ ਬੰਦੇ ਨੇ ਕਿਹਾ ਸੀਗਾ ਵੀ ਤੂੰ ਜਾਣਦਾ ਨਹੀਂ, ਤੂੰ ਕਿਹਦੇ ਨਾਲ ਪੰਗਾ ਲੈ ਲਿਆ ਵਾ, ਤੈਨੂੰ ਮਜ਼ਾ ਚਖਾਉਂਦੇ ਹੁਣ ਆਪਾਂ।
ਨਹੀਂ, ਇਹ ਸਿਰਫ ਇਹੀ ਗੱਡੀ ਨੂੰ ਅੱਗੇ ਲੈ ਕੇ ਦਾ ਗੱਲ ਹੋਈ?
ਹਾਂਜੀ, ਬਸ ਗੱਡੀ ਨੂੰ ਲੈ ਕੇ ਹੋਈ ਸੀ ਵੀ ਮੈਂ ਉਹਨੂੰ ਰਿਕੁਐਸਟ ਕੀਤੀ ਵੀ ਤੂੰ ਮੇਰੇ ਰਸਤਾ ਬਲੌਕ ਕੀਤਾ ਵਾ ਤੇ ਤੂੰ ਬਸ ਰਸਤਾ ਥੋੜਾ ਛੱਡ ਦੇ ਕਸਟਮਰਾਂ ਦੇ ਆਉਣ ਵਾਸਤੇ।
ਜਿਹੜੇ ਬੰਦੇ ਸੀ, ਕੋਈ ਅੱਗੇ ਵੀ ਪਹਿਲੇ ਕੋਈ ਜਾਣ ਪਛਾਣ ਹੈਗੀ ਕਿ?
ਨਹੀਂ, ਜਾਣ ਪਛਾਣ ਨਹੀਂ ਹੈਗੀ ਤੇ ਉਹ ਤਾਂ ਗੱਡੀ ਨੰਬਰ ਅਸੀਂ ਨੋਟ ਕੀਤਾ ਵਾ।
ਅੱਛਾ, ਇਸ ਬਾਰੇ ਤੁਸੀਂ ਪੁਲਿਸ ਨੂੰ ਗੱਡੀ ਨੰਬਰ ਦੱਸਤਾ?
ਹਾਂਜੀ, ਪੁਲਿਸ ਨੂੰ ਮੈਂ ਦੱਸਿਆ ਜੇ 2 ਦਿਨ ਹੋ ਗਏ, ਪਰ ਉਹ ਹਲੇ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਪੁਲਿਸ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦਾ ਵਾਂ ਵੀ ਜਲਦੀ ਤੋਂ ਜਲਦੀ ਉਹ ਗੱਡੀ ਨੰਬਰ ਟਰੇਸ ਕਰਕੇ ਉਹ ਬੰਦੇ ਫੜੇ ਜਾਣ, ਕਿਉਂਕਿ ਦੇਖੋ, ਜੇ ਅਸੀਂ ਅੱਜ ਨਾ ਕੋਈ ਐਕਸ਼ਨ ਲਿਆ, ਇਸ ਤਰ੍ਹਾਂ ਉਹਨਾਂ ਦੀ ਹੱਲਾ ਹੋਰ ਵੱਧ ਜਾਣਾ, ਮਤਲਬ ਕਿ ਹੱਲਾਸ਼ੇਰੀ ਹੋਰ ਵੱਧ ਜਾਣੀ ਤੇ ਕੱਲ ਨੂੰ ਕਿਸੇ ਨਾਲ ਵੀ ਇਹੋ ਜਿਹਾ ਕੰਮ ਕਰ ਸਕਦੇ ਆ, ਕਿਉਂਕਿ ਉਹਨਾਂ ਨੂੰ ਇਹ ਆ ਵੀ ਮੇਰਾ ਕੀ ਵਿਗਾੜ ਲਿਆ ਇਹਨਾਂ ਨੇ। ਤੇ ਮੈਂ ਚਾਹੁੰਦਾ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਬੰਦੇ ਫੜੇ ਜਾਣ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਮੇਰੀ ਨੂੰਹ ਨੂੰ ਬੂਹੇ ਮੇਰੇ ਅੱਗੇ ਆਣ ਕੇ ਇਹਨੇ ਲੜਕੇ ਗਾਲਾਂ ਕੱਢ ਕੇ ਗਏ ਨੇ। ਫਿਰ ਉਹਨੇ ਬਾਂਹ ਫੜ ਕੇ ਉਹਨੂੰ ਖਿੱਚਿਆ ਧੂਹੀ ਕੀਤੀ ਆ ਤੇ ਮੇਰੇ ਬੇਟੇ ਨੂੰ ਮੇਰੀ ਨੂੰਹ ਜੇ ਕਿਤੇ ਅੰਦਰ ਵਾੜ ਕੇ ਉਹਨੂੰ ਕੋਠੇ ਤੇ ਨਾ ਚੜਾਉਂਦੇ ਤੇ ਉਹਦੀਆਂ ਇਹਨਾਂ ਨੇ ਲੱਤਾਂ ਬਾਹਾਂ ਤੋੜ ਜਾਣੀਆਂ ਸੀ। ਇੱਥੋਂ ਤੱਕ ਮੈਂ ਇੱਥੇ ਨਹੀਂ ਉਸ ਟਾਈਮ ਤੇ ਮੇਰੀ ਨੂੰਹ ਮੈਨੂੰ ਕੈਮਰੇ 'ਚ ਤੇ ਦੱਸ ਹੀ ਰਹੀ ਕਿ ਮੰਮੀ, ਤਿੰਨ ਚਾਰ ਜਾਣੇ ਆਏ ਆ ਤੇ ਇਦਾਂ ਕਰਕੇ ਤੇ ਵੇਖੋ ਕਿੰਨਾ ਨੁਕਸਾਨ ਕਰ ਗਏ ਆ। ਤੇ ਅਜੇ ਮੈਂ ਕੈਮਰੇ ਤੇ ਗੱਲਾਂ ਕਰਦੀ ਪਈ ਆ ਇਹਦੇ ਨਾਲ, ਕੈਮਰਾ ਔਨ ਕਰਕੇ ਮੈਨੂੰ ਦਿਖਾ ਰਹੀ ਆ, ਸਾਡੇ ਕੈਮਰਾ ਲੱਗਾ ਹੋਇਆ, ਸਭ ਰਿਕਾਰਡ ਹੈਗਾ। ਤੇ ਓਨੀ ਦੇਰ ਨੂੰ ਬੰਦੇ ਆ ਗਏ ਆ ਤੇ ਓਨੀ ਦੇਰ ਨੂੰ ਬੰਦੇ ਆ ਗਏ ਆ ਤੇ ਮੈਂ ਕੈਮਰੇ ਰਾਹੀਂ ਸਾਰੇ ਦੇਖਿਆ ਵਾ ਜੋ ਕੁਛ ਇਹਨਾਂ ਨੇ ਮੇਰੀ ਨੂੰਹ ਨੂੰ, ਮੈਨੂੰ ਵਿੱਚ ਸਭ ਨੂੰ ਬਹੁਤ ਗਾਲਾਂ ਗਲੋਚ ਕੀਤਾ ਵਾ। ਤੇ ਮੇਰੇ ਮੁੰਡੇ ਬੱਚੇ ਦੀ ਜਾਨ ਜਿਹੜੀ ਆ ਨਾ, ਇਹ ਸਮਝੋ ਵੀ ਜੇ ਕਿਤੇ ਉਹਨਾਂ ਦੇ ਹੱਥੀਂ ਆ ਜਾਂਦਾ ਨਾ ਤੇ ਅੱਜ ਮੇਰਾ ਬੱਚਾ ਮੈਨੂੰ ਜਿੰਦਾ ਨਹੀਂ ਸੀ ਦਿਸਣਾ ਹੈਗਾ।
ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਪ੍ਰਸ਼ਾਸਨ, 3 ਦਿਨ ਹੋ ਚੱਲੇ, ਅੱਜ ਅਸੀਂ ਦਿੱਲੀਓਂ ਚੱਲ ਕੇ ਆ ਗਏ ਆ ਵੀ ਪ੍ਰਸ਼ਾਸਨ ਲੇਕਿਨ ਕੁਝ ਨਹੀਂ ਕਰ ਰਿਹਾ। ਪ੍ਰਸ਼ਾਸਨ ਉਹ ਲਲਕਾਰ ਕੇ ਗਏ ਨੇ ਵੀ ਜਾਓ ਜਿੱਥੇ ਮਰਜ਼ੀ ਨੰਬਰ ਦੇ ਦਿਓ ਗੱਡੀ ਦਾ, ਗੱਡੀ ਦਾ ਨੰਬਰ ਬੋਲ ਕੇ ਦੱਸ ਕੇ ਗਏ ਨੇ, ਸਭ ਰਿਕਾਰਡਿੰਗ ਹੈਗਾ ਵਾ। ਗੱਡੀ ਦਾ ਨੰਬਰ ਰਿਕਾਰਡਿੰਗ ਕਰਕੇ ਦੱਸਿਆ ਵਾ ਵੀ ਜਿੱਥੇ ਦੇਣਾ ਜੇ ਦੇ ਦਿਓ। ਇਹ ਧਮਕੀ ਕਿਹਨੂੰ ਦੇ ਕੇ ਗਏ ਆ? ਇਹ ਧਮਕੀ ਪੁਲਿਸ ਨੂੰ ਦੇ ਕੇ ਗਏ ਆ, ਪ੍ਰਸ਼ਾਸਨ ਨੂੰ ਦੇ ਕੇ ਗਏ ਆ। ਉਹ ਕਿਹਦੇ ਬੰਦੇ ਸੀ? ਆਪਣੇ ਆਪ ਨੂੰ ਉਹ ਮੁਲਾਜ਼ਮ ਕਹਿ ਕੇ ਗਏ ਆ ਵੀ ਅਸੀਂ ਮੁਲਾਜ਼ਮ ਹੈਗੇ ਆ।
ਇਹ ਉਹ ਬੰਦਿਆਂ ਨੇ ਕਿਹਾ ਵਾ ਜਿਹੜੇ
ਬੰਦਿਆਂ ਨੇ ਕਿਹਾ, ਮੂੰਹੋਂ ਕਿਹਾ, ਸਾਡੇ ਕੋਲ ਸਭ ਰਿਕਾਰਡਿੰਗਾਂ ਹੈਗੀਆਂ, ਸਾਰੇ ਆਂਢੀਆਂ ਗੁਆਂਢੀਆਂ ਨੇ ਸਾਡਿਆਂ ਨੇ ਸੁਣਿਆ ਵਾ। ਆਈ ਆ, ਉਹ ਧਮਕੀ ਪ੍ਰਸ਼ਾਸਨ ਨੂੰ ਦਿੱਤੀ ਗਈ ਆ, ਜਿਹੜੀ ਉਹ ਧਮਕੀ ਸਾਡੇ ਰਾਹੀਂ ਦੇ ਕੇ ਗਏ ਆ ਵੀ ਜਾਓ ਜਿੱਥੇ ਮਰਜ਼ੀ ਨੰਬਰ ਦੇ ਦਿਓ, ਆਪਣੇ ਮੂੰਹੋਂ ਕਾਰ ਦਾ ਨੰਬਰ ਬੋਲ ਕੇ ਦੇ
ਜਿਹੜੇ ਬੰਦੇ ਉਹਨਾਂ ਵਿੱਚੋਂ ਕੋਈ ਮੁਲਾਜ਼ਮ ਵੀ ਹੈਗਾ ਸੀ, ਤੁਹਾਡੇ ਕਹਿਣ ਦਾ ਮਤਲਬ?
ਹਾਂਜੀ, ਕਿਉਂਕਿ ਜਿਹੜੇ ਨਾਲ ਹੀ ਉਹਦੇ ਬੰਦੇ ਆਏ ਸੀ ਨਾ, ਜਿਹੜੇ ਨਾਲ ਬੰਦੇ ਆਏ ਆ ਨਾ, ਉਹਨਾਂ ਨੇ ਹੀ ਇੰਨੀ ਗੱਲ ਕਹੀ ਆ ਵੀ ਇਹਨਾਂ ਦੇ ਨਾਲ ਪੰਗਾ ਨਾ ਲਾਓ, ਇਹ ਮੁਲਾਜ਼ਮ ਹੈਗੇ ਨੇ।
ਇਹ ਨਹੀਂ ਦੱਸਿਆ ਕਿਹੜੇ ਥਾਣੇ ਦੇ ਜਾਂ ਕੁਛ?
ਇਹ ਨਹੀਂ ਦੱਸਿਆ ਕੁਛ ਵੀ, ਲੇਕਿਨ ਉਹ ਸਾਨੂੰ ਬੱਚਿਆਂ ਨੂੰ ਦੱਸ ਰਹੇ ਨੇ, ਜਿਹਨੂੰ ਦੱਸਿਆ ਉਹਨੂੰ ਵੀ ਗਵਾਹ ਅਸੀਂ ਪੇਸ਼ ਕਰਾਂਗੇ।
ਉਹ ਜੀ ਪਰਸੋਂ ਦੀ ਗੱਲ ਹੈ ਤੇ ਅੱਜ ਮੈਨੂੰ ਉਹ ਆਏ ਸੀ, ਪਾਰਟੀ ਆਈ ਸੀ ਤੇ ਉਹਨਾਂ ਦੀ ਸਾਰੀ ਗੱਲਬਾਤ ਸੁਣੀ ਆ। ਤੇ ਸੁਣਨ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਜਿਹੜੀ ਸਕਾਰਪੀਓ ਆ, ਫੋਰਚੂਨਰ ਗੱਡੀ ਆ, ਉਹਦਾ ਐਡਰੈਸ ਜਿਹੜਾ ਆ ਟ੍ਰੇਸਿੰਗ ਤੇ ਲਵਾਤਾ ਉਹਨਾਂ ਦੇ ਸਾਹਮਣੇ ਹੀ। ਤੇ ਪਾਰਟੀ ਨੂੰ ਸਾਹਮਣੇ ਹੀ ਮੈਂ ਡੀਟੀਓ ਆਫਿਸ 'ਚ ਕਿਸੇ ਨੂੰ ਆਪਣੇ ਲੈਵਲ ਤੇ ਫੋਨ ਕੀਤਾ ਵੀ ਉਹਦਾ ਮੈਨੂੰ ਐਡਰੈਸ ਚਾਹੀਦਾ ਆ। ਜਦੋਂ ਉਹਨਾਂ ਦਾ ਐਡਰੈਸ ਸਹੀ ਤਰੀਕੇ ਨਾਲ ਆ ਜਾਊਗਾ, FIR ਵੀ ਲਾਂਚ ਕਰਾਂਗੇ ਪੂਰਾ ਇਨਸਾਫ ਦਵਾਵਾਂਗੇ।
ਸਰ, ਇਹ ਹੈ ਕਿ ਜਿਹੜੇ ਨੌਜਵਾਨ ਆ, ਉਹਨਾਂ ਵਿੱਚੋਂ ਕਿਸੇ ਦਾ ਕੋਈ ਕਹਿੰਦੇ ਅਸੀਂ ਮੁਲਾਜ਼ਮ, ਸਾਡਾ ਕੋਈ ਨਹੀਂ ਵਿਗਾੜ ਸਕਦਾ।
ਇਹ ਜੀ ਕਾਨੂੰਨ ਆ, ਕਾਨੂੰਨ ਅੱਗੇ ਕੋਈ ਕਿਸੇ ਦਾ ਨਹੀਂ ਆ, ਭਾਵੇਂ ਮੈਂ ਹੀ ਆ। ਕਾਨੂੰਨ ਤੇ ਕਾਨੂੰਨ ਹੀ ਹੈ ਜੀ, ਭਾਵੇਂ ਕੋਈ ਮੁਲਾਜ਼ਮ ਜਿੱਡਾ ਮਰਜ਼ੀ ਹੋਵੇ, ਕਾਨੂੰਨ ਤੇ ਕਾਨੂੰਨ ਹੀ ਹੈ ਜੀ।
ਸਰ, ਉਹ ਜਿਹੜਾ ਦੁਕਾਨਦਾਰ ਸੀ, ਉਹਦੀ ਪੱਗ ਵੀ ਕਹਿੰਦੇ ਉਤਾਰੀ ਗਈ।
ਹਾਂਜੀ, ਉਹ ਕਹਿਣ ਡਿਆ ਆ ਕਿ ਮੇਰੇ ਕੋਲ ਮੂਵੀ ਹੈਗੀ ਆ। ਅਗਰ ਜੇ ਉਹ ਮੂਵੀ ਵਿੱਚ ਆਇਆ ਹੋਇਆ ਤੇ ਜਿਹੜਾ ਆਫੈਂਸ ਬਣਦਾ ਹੋਇਆ ਜ਼ਰੂਰ ਲਾਵਾਂਗੇ ਜੀ।